ਮਾਨ ਸਿੰਘ ਦੀਆਂ ਰੇਡਾਂ ਤੇ ਲਾ ਦਈਏ ਤਿੰਨਾਂ ਤੇ ਮੋਟਰਸਾਈਕਲ, ਤਿੰਨ ਰੇਡਾਂ ਤੇ।
ਮਨ ਸਿੰਘ ਦੁੱਲੜ ਦੀਆਂ ਤਿੰਨ ਕਬੱਡੀਆਂ ਤੇ ਮੋਟਰਸਾਈਕਲ ਲੱਗ ਚੁੱਕਿਆ ਮੇਰੇ ਵੀਰੋ। ਲੈ ਵੀ ਸੋਨੀ ਫੱਕਰ ਝੰਡੇ ਵਾਲਿਆ, ਦੁਨੀਆ ਕਹਿੰਦੀ ਵੀ ਸ਼ੈਣੀ ਜਾਫੀ ਆ, ਪਹਿਲੀ ਕਬੱਡੀ ਆ, ਪਹਿਲੀ
ਆ ਲਓ ਜੀ, ਆਦੇ ਵਧਾਈਆਂ।
ਮੋਟਰਸਾਈਕਲ ਮਲਕੀਤ ਸਿੰਘ ਦਾ ਪੁੱਤਰ ਜਿੱਤ ਗਿਆ। ਇੱਕ ਵਾਰੀ ਤਾੜੀਆਂ ਜ਼ੋਰਦਾਰ। ਓਏ ਕਬੱਡੀ ਦਾ ਸ਼ੈਣੀ ਜਾਫੀ ਆ, ਇਹਨੇ ਤੇ ਵੱਡੇ ਵੱਡੇ ਮੱਲ ਫੜ ਲਿਆ ਮਲਕੀਤ ਸਿੰਘ।
ਖਿਡਾਰੀਆਂ ਨੂੰ ਪਿਆਰ
ਆ ਰੇਡ 5000 ਦੀ।
5000, 5000 ਦੀ ਕਬੱਡੀ ਤੇ 5000 ਨੂੰ ਟੁੱਟ ਕੇ ਪੈ ਗਿਆ ਮੇਰੇ ਵੀਰੋ। ਇੱਕ ਪਾਸੇ ਲਵਲੀ ਮਹਿਮਦ ਵਾਲੀਆ, ਬੱਲੇ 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 ਬੱਲੇ, ਤਾੜੀਆਂ ਤਾੜੀਆਂ ਤਾੜੀਆਂ। 5000 ਦਾ ਜੱਫਾ ਮਹਿਮਦ ਵਾਲੀਏ ਲਵਲੀ ਦਾ ਮੇਰੇ ਵੀਰੋ।
ਰੁਪਿੰਦਰ ਦੀਆਂ ਤਿੰਨ ਰੇਡਾਂ ਤੇ ਮੋਟਰਸਾਈਕਲ।
ਉਹ ਮੋਟਰਸਾਈਕਲ ਲੈ ਗਿਆ ਮੇਰੇ ਵੀਰੋ।
ਬਿੱਟੂ ਆ ਗੱਲ ਤੋਂ ਮੈਨੂੰ ਪਤਾ ਤੁਸੀਂ ਕਿੰਨੇ ਕੁ ਖੁਸ਼ ਹੋ।
ਜੀ,
ਜਦੋਂ ਰੁਪਿੰਦਰ ਆਇਆ ਗਰਾਊਂਡ 'ਚ, ਓਏ ਲੋਕਾਂ ਨੇ ਕਿਲਕਾਰੀਆਂ ਮਾਰੀਆਂ, ਹੂਟਿੰਗ ਕੀਤੀ ਸੀਗੀ। ਆ ਪਹਿਲੀ ਕਬੱਡੀ ਕਹਿੰਦੇ ਮੋਟਰਸਾਈਕਲ।
5000 ਤੇ ਪਹਿਲਾਂ ਲੱਗਿਆ, ਹੁਣ ਤੇ ਗੱਲ ਮੋਟਰਸਾਈਕਲ ਦੀ ਆ, ਹੁਣ ਤੇ ਗੱਲ ਮੋਟਰਸਾਈਕਲ। ਆ ਆ ਆ, ਕਿਆ ਬਾਤ, ਕਿਆ ਬਾਤ, ਕਿਆ ਬਾਤ।
ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ ਪ੍ਰੋਫੈਸਰ ਦਵਿੰਦਰਪਾਲ ਸਿੰਘ ਜੀ
ਆ ਰੇਡ 2000 ਦੀ।
ਗਵੰਡੀ ਪਿੰਡ ਮੇਰੇ ਵੀਰੋ, 2000 ਦੀ ਕਬੱਡੀ ਆ। ਐਨ ਟੌਪਰ ਖਿਡਾਰੀ ਆ ਜ਼ਿਲ੍ਹੇ ਬਠਿੰਡੇ ਦਾ, ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਇੱਕ ਪਾਸੇ ਬੱਲੇ ਓਏ ਗੱਭਰੂਆ, ਬੱਲੇ ਓਏ ਗੱਭਰੂਆ, ਬੱਲੇ ਓਏ ਗੱਭਰੂਆ।
ਤਾੜੀ ਤੂੜੀ ਪਾਇਆ ਕਰੋ।
2000।
ਇਹ ਆ ਕਬੱਡੀ ਦਾ
ਰੌਲਾ ਪਾਓ ਯਾਰ, ਪਤਾ ਲੱਗੇ।
ਉਹ
ਰਾਏਪੁਰ ਦੇ ਖੇਡ ਕਬੱਡੀ ਕੱਪ ਤੇ ਲੱਖੀ ਬਾਈ, ਦੂਜੀ ਪੈ ਗਈ, ਦੂਜੀ ਪੈ ਗਈ ਖੇਡ ਮੈਦਾਨ ਦੇ ਵਿੱਚ ਦੋਦੇ ਵਾਲਾ ਰੁਪਿੰਦਰ ਮੇਰੇ ਵੀਰੋ। ਕਿਆ ਬਾਤ, ਕਿਆ ਬਾਤ। ਏਕਮ ਤੇ ਰੁਪਿੰਦਰ, ਰੁਪਿੰਦਰ ਤੇ ਏਕਮ, ਕਦੇ ਹਠੂਰ ਵਾਲੇ ਦੀਆਂ ਗੱਲਾਂ। ਆਹ ਜਲਾਲ ਵਾਲਾ ਭਾਈ ਬੈਠਾ ਆ, ਦੋਦੇ ਵਾਲੇ ਨੇ ਰੇਡ ਪਾ ਦਿੱਤੀ ਰੁਪਿੰਦਰ ਨੇ। ਧੰਨਵਾਦ ਲੈ ਵੀ ਬਾਈ।
5000 ਦੀ ਰੇਡ।
5000 ਦੀ ਕਬੱਡੀ ਪਾਉਣ ਦੇ ਲਈ ਕਹਿੰਦੇ ਕੌਣ? ਗੋਰਾ ਰਸਾਲੂ ਵਾਲਾ। ਓਏ ਰੁਪਿੰਦਰ ਦੋਦੇ ਨੂੰ ਕਿੰਨਾ ਕਰ ਕਰਦੇ ਹੋ ਫਿਰ? ਜਿੰਨੇ ਰੁਪਿੰਦਰ ਆ ਸਾਰੇ ਲੋਕਾਂ ਦੇ ਦਿਲਾਂ ਦੇ ਵਿੱਚ ਵੱਸਦੇ ਆ। ਆਓ ਸਾਹਮਣੇ ਕਬੱਡੀ ਪਾਉਣ ਦੇ ਲਈ ਨੌਜਵਾਨ ਫੇਰ ਵੱਧ ਗਿਆ। ਪੈਂਦੀਆਂ ਕਬੱਡੀਆਂ, ਲੱਗਦੇ ਜੱਫੇ, ਆਹ ਚਾਰ ਜਾਫੀ ਕਰਨ ਦਿਆਲਪੁਰੇ ਦੀ ਰੇਡ, ਕਬੱਡੀ ਦਾ ਸ਼ੈਣੀ ਜਾਫੀ, ਮਲਕੀਤ ਸਿੰਘ ਦਾ ਪੁੱਤਰ, ਫੱਕਰ ਝੰਡੇ ਪਿੰਡ ਦਾ ਸੋਨੀ। ਬੱਲੇ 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 ਬੱਲੇ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਕਿਆ ਮੋਟਰਸਾਈਕਲ।
5000 ਰੁਪਇਆ ਰੇਡ ਤੇ।
5000 ਵੱਖਰਾ ਮੋਟਰਸਾਈਕਲ, ਤੀਜੀ ਰੇਡ। ਲੈ ਵੀ ਧੂੜ ਵਾਲਿਆ, ਲੈ ਵੀ ਵੇਖ ਸਾਹਮਣੇ ਇਸ ਵੇਲੇ ਚਾਰ ਚਾਰੇ ਤਿਆਰ, ਸੋਨੀ ਤਿਆਰ ਹੈ ਔਰ ਦੇਖਦਾ ਵੀ ਏਕਮ ਤਿਆਰ ਹੈ, ਗਿੰਦੀ ਤਿਆਰ ਹੈ, ਓਯੋ ਜਾਫੀ, ਓਯੋ ਰੇਡਰ, ਮੋਟਰਸਾਈਕਲ, ਮੋਟਰਸਾਈਕਲ ਵਾਲੀ ਰੇਡ। ਆ ਬੱਲੇ ਬੱਲੇ ਬੱਲੇ, ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਰੁਪਿੰਦਰ ਦੋਦੇ ਵਾਲਾ।
ਰੌਲਾ ਰੱਪਾ ਜਾਇਜ਼ ਬਣਦਾ। ਲੈ ਵੀ ਲੱਖੀ ਬਾਈ, ਚੱਕ ਬਾਈਕ।
5000 ਦੀ ਰੇਡ।
5000 ਦੀ ਰੇਡ। ਤੂੰ ਇੱਕ ਰੇਡ ਪਹਿਲਾਂ ਮੋਟਰਸਾਈਕਲ ਜਿੱਤ ਕੇ ਹਟਿਆ। ਨੌਜਵਾਨ ਦਾ ਹੌਸਲਾ ਕਹਿੰਦੇ 7 ਮਿੰਟ ਅਸਮਾਨ ਤੇ ਆ। ਕੌਨਫੀਡੈਂਸ ਹੈ ਮੇਰੇ ਵੀਰੋ ਵੀ ਮੈਂ ਮੋਟਰਸਾਈਕਲ ਜਿੱਤ ਗਿਆ, ਕਿਰਪਾ ਹੈ ਮਹਾਂਪੁਰਸ਼ਾਂ ਦੀ। ਪਰ ਹੁਣ ਵੇਖਦੇ ਆ, ਇੱਕ ਪਾਸੇ ਲੱਗ ਗਿਆ ਜ਼ੋਰ ਮੇਰੇ ਪੰਜਾਬੀ ਵੀਰੋ ਖੇਡ ਮੈਦਾਨ ਦੇ ਵਿੱਚ। ਬੱਲੇ ਬੱਲੇ, ਉੱਠੇ ਗੱਭਰੂ ਹੈ। ਲੈ ਵੀ ਵੀਰੇ ਤੇਰਾ।